ਸਿਹਤ ਸੰਬੰਧੀ ਹਰ ਤਰ੍ਹਾਂ ਦੀ ਵੀਡੀਓ ਦੇਖਣ ਲਈ ਤੁਸੀਂ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਹਰ ਕਿਸੇ ਨੂੰ ਸਰਦੀਆਂ ਵਿੱਚ ਹੋਣ ਵਾਲੀ ਇੱਕ ਖਾਸ ਸਮੱਸਿਆ ਬਾਰੇ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ। ਉਹ ਕਿਹੜੀ ਸਮੱਸਿਆ ਹੈ? ਉਹ ਹੈ ਹੱਥਾਂ ਦੀਆਂ ਉਂਗਲਾਂ, ਪੈਰਾਂ ਦੀਆਂ ਉਂਗਲਾਂ ਵਿੱਚ ਸੋਜ ਆ ਜਾਣਾ, ਹੱਥਾਂ ਪੈਰਾਂ ਦੀਆਂ ਉਂਗਲੀਆਂ ਨੂੰ ਮੋੜਨ ਵਿੱਚ ਦਿੱਕਤ ਹੋਣਾ, ਦਰਦ ਹੋਣਾ। ਦੋਸਤੋ, ਤੁਹਾਨੂੰ ਸਭ ਤੋਂ ਪਹਿਲਾਂ ਦੱਸਾਂਗੇ ਇਹ ਸਮੱਸਿਆ ਕਿਉਂ ਹੁੰਦੀ ਹੈ। ਸਰਦੀਆਂ ਵਿੱਚ ਵਾਰ-ਵਾਰ ਠੰਡੇ ਪਾਣੀ ਨਾਲ ਹੱਥ ਧੋਣ ਦੀ ਗਲਤ ਆਦਤ ਜਾਂ ਫਿਰ ਮਜਬੂਰੀ ਨੰਗੇ ਪੈਰ ਠੰਡੇ ਫਰਸ਼ ਤੇ ਚੱਲਣ ਦੀ ਗਲਤ ਆਦਤ, ਇਸੇ ਕਾਰਨ ਹੀ ਹੱਥਾਂ ਪੈਰਾਂ ਦੀਆਂ ਉਂਗਲਾਂ ਵਿੱਚ ਸੋਜ ਦੀ ਸਮੱਸਿਆ ਹੁੰਦੀ ਹੈ। ਸਰਦੀਆਂ ਵਿੱਚ ਸਰੀਰ ਦਾ ਤਾਪਮਾਨ ਪਹਿਲਾਂ ਹੀ ਘੱਟ ਰਹਿੰਦਾ ਹੈ। ਠੰਡੇ ਪਾਣੀ ਦੇ ਸੰਪਰਕ ਵਿੱਚ ਆਉਣ ਨਾਲ ਇਹ ਤਾਪਮਾਨ ਹੋਰ ਘੱਟ ਹੋ ਜਾਂਦਾ ਹੈ, ਜਿਸ ਨਾਲ ਸਾਡੀਆਂ ਨਾੜਾਂ ਵਿੱਚ ਖੂਨ ਦਾ ਵਹਾਅ ਬਹੁਤ ਘੱਟ ਜਾਂਦਾ ਹੈ। ਨਾਲ ਹੀ ਉਂਗਲੀਆਂ ਨੀਲੀਆਂ ਜਾਂ ਲਾਲ ਹੋ ਜਾਂਦੀਆਂ ਹਨ, ਉਂਗਲੀਆਂ ਵਿੱਚ ਦਰਦ, ਜਲਨ ਹੋਣ ਲੱਗਦੀ ਹੈ। ਇਹਨਾਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰਨ ਲਈ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਬਹੁਤ ਹੀ ਕਾਰਗਰ ਅਤੇ ਸੌਖਾ ਘਰੇਲੂ ਨੁਸਖਾ ਦੱਸਾਂਗੇ। ਦੋਸਤੋ, ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ? ਮਟਰ ਲੈਣੇ ਹਨ ਅਤੇ ਉਹਨਾਂ ਦੇ ਦਾਣੇ ਬਾਹਰ ਕੱਢ ਲੈਣੇ ਹਨ। ਹਰੇ ਮਟਰ ਸੋਜ ਦਰਦ ਦੀ ਬਹੁਤ ਹੀ ਵਧੀਆ ਦਵਾਈ ਹਨ। ਸਰੀਰ ਦੀਆਂ ਨਾੜਾਂ ਵਿੱਚ ਜੰਮੀ ਸਾਰੀ ਫਾਲਤੂ ਗੰਦਗੀ, ਗੰਦਾ ਕੋਲੇਸਟ੍ਰੋਲ ਨੂੰ ਬਾਹਰ ਕੱਢਣ ਦਾ ਕੰਮ ਕਰਦੇ ਹਨ। ਅੱਧਾ ਕਟੋਰੀ ਮਟਰ ਦੇ ਦਾਣੇ ਤੁਸੀਂ ਇਸ ਨੁਸਖੇ ਨੂੰ ਬਣਾਉਣ ਲਈ ਲੈਣੇ ਹਨ। ਦੋਸਤੋ, ਹੁਣ ਤੁਸੀਂ ਕੀ ਕਰਨਾ ਹੈ? ਇੱਕ ਬਰਤਨ ਲੈ ਕੇ ਉਸ ਵਿੱਚ ਪਾਣੀ ਪਾ ਕੇ ਅੱਗ ਉੱਪਰ ਗਰਮ ਹੋਣ ਲਈ ਪਾਣੀ ਨੂੰ ਰੱਖ ਦੇਣਾ ਹੈ ਤੇ ਕੱਢੇ ਹੋਏ ਮਟਰ ਦੇ ਦਾਣੇ ਇਸ ਪਾਣੀ ਵਿੱਚ ਪਾ ਲੈਣੇ ਹਨ। ਦੋਸਤੋ, ਪੰਜ ਤੋਂ ਦਸ ਮਿੰਟ ਤੱਕ ਇਸ ਪਾਣੀ ਨੂੰ ਗਰਮ ਕਰਨਾ ਹੈ ਤੇ ਬਾਅਦ ਵਿੱਚ ਗੈਸ ਉੱਪਰੋਂ ਉਤਾਰ ਕੇ ਦੂਸਰੇ ਕਿਸੇ ਖੁੱਲੇ ਬਰਤਨ ਵਿੱਚ ਛਾਣ ਲੈਣਾ ਹੈ। ਅੱਜ ਦਾ ਇਹ ਨੁਸਖਾ ਬਣ ਕੇ ਤਿਆਰ ਹੈ। ਦੋਸਤੋ, ਹੁਣ ਤੁਹਾਨੂੰ ਦੱਸਾਂਗੇ ਤੁਸੀਂ ਇਸ ਨੁਸਖੇ ਦਾ ਇਸਤੇਮਾਲ ਕਿਵੇਂ ਕਰਨਾ ਹੈ। ਜਦੋਂ ਪਾਣੀ ਹਲਕਾ ਠੰਡਾ ਹੋ ਜਾਵੇ, ਤੁਸੀਂ ਇਸ ਪਾਣੀ ਵਿੱਚ ਆਪਣੀਆਂ ਉਂਗਲੀਆਂ ਡੁਬੋ ਕੇ ਰੱਖਣੀਆਂ ਹਨ। ਜਦੋਂ ਤੱਕ ਪਾਣੀ ਪੂਰਾ ਠੰਡਾ ਨਾ ਹੋ ਜਾਵੇ, ਉਦੋਂ ਤੱਕ ਤੁਸੀਂ ਆਪਣੀਆਂ ਉਂਗਲੀਆਂ ਨੂੰ ਇਸ ਨੁਸਖੇ ਵਿੱਚ ਡੁਬੋ ਕੇ ਰੱਖਣਾ ਹੈ। ਇਸ ਨਾਲ ਤੁਹਾਡੀਆਂ ਉਂਗਲੀਆਂ ਦੀ ਸੋਜ, ਦਰਦ, ਜਲਣ ਦੀ ਸਮੱਸਿਆ ਪੰਜ ਤੋਂ ਸੱਤ ਦਿਨਾਂ ਵਿੱਚ ਖਤਮ ਹੋ ਜਾਵੇਗੀ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਜਾਣਕਾਰੀ। ਜੇ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।